ਸਭ ਵੇਖ ਹਸੀਨ ਸਦਾਵਾਂ, ਇਹ ਫੁੱਲਾਂ ਵਾਲੀਆਂ ਰਾਹਵਾਂ। ਕਦੀ ਨਦੀਆਂ ਨੂੰ ਮਜ਼ਾਕ ਕਰਾਂ, ਕਦੀ ਲੰਘ ਜਾਂ ਮੈਂ ਦਰਿਆਵਾਂ। ਕਦੇ ਰਾਹੀਂ ਪੈ ਜਾ ਜੰਗਲਾਂ ਦੇ, ਕਦੇ ਵੇਖ ਪਹਾੜਾਂ ਚੜ੍ਹ ਕੇ। ਮੈਂ ਮੀਂਹ ਦੇ ਵਿੱਚ ਜਦ ਨੱਚਦੀ, ਮਰ ਜਾਂਦੇ ਬੱਦਲ ਸੜ ਕੇ। ਪਰ ਕਦੇ ਕਦੇ ਇਹ ਦਿਲ ਚੰਦਰਾ ਕੱਲਾ ਬਹਿ ਕੇ ਇਹੀ ਰੋਂਦਾ ਏ। ਮੇਰੇ ਮਨ ਦਾ ਪੰਛੀ ਖੰਭ ਲਗਾ ਕੇ ਉੱਡਣਾ ਚਾਹੁੰਦਾ ਏ। ਮੇਰੇ ਮਨ ਦਾ ਪੰਛੀ ਖੰਭ ਲਗਾ ਕੇ ਉੱਡਣਾ ਚਾਹੁੰਦਾ ਏ। ਵਾਂਗ ਟਟੀਹਰੀ ਜਾਗਾਂ ਮੈਂ, ਸੂਰਜ ਤੋਂ ਪਹਿਲਾਂ ਉੱਠ ਜਾਵਾਂ। ਕਦੇ ਚੰਨ ਦੇ ਵਾਂਗੂੰ ਚਮਕਾਂ ਮੈਂ, ਕਦੇ ਤਾਰਿਆਂ ਵਾਂਗੂੰ ਟੁੱਟ ਜਾਵਾਂ। ਸੱਤ ਰੰਗੀ ਪੀਂਘ ਅਸਮਾਨਾਂ ਦੀ, ਮੈਨੂੰ ਰੰਗਾਂ ਵਿੱਚ ਹੈ ਰੰਗ ਲੈਂਦੀ। ਕਦੇ ਪੱਤਿਆਂ ਵਾਂਗੂੰ ਝੜ ਜਾਵਾਂ, ਕਦੇ ਵੇਲਾਂ ਵਾਂਗੂੰ ਟੰਗ ਲੈਂਦੀ। ਜਦ ਵੇਖਾਂ ਸਾਰੀ ਕੁਦਰਤ ਨੂੰ, ਮਨ ਸੁਪਨੇ ਬੜੇ ਸਜਾਉਂਦਾ ਏ। ਮੇਰੇ ਮਨ ਦਾ ਪੰਛੀ ਖੰਭ ਲਗਾ ਕੇ ਉੱਡਣਾ ਚਾਹੁੰਦਾ ਏ। ਜਦ ਆਸਾਂ ਵਾਲੀ ਦੁਨੀਆ ਦੇ ਕਰ ਸੱਚ ਵਿਖਾਉਣਾ ਖ਼ੁਆਬਾਂ ਨੂੰ, ਜਦ ਸਵਾਲ ਮੇਰੇ ਸਭ ਮੇਰੇ ਨੇ, ਕੀ ਕਰਨਾ ਹੋਰ ਜਵਾਬਾਂ ਨੂੰ। ਕਦੇ ਲਹਿਰਾਂ ਵਾਂਗੂੰ ਲਹਿਰਾਂ ਮੈਂ, ਕਦੇ ਮਾਰ ਉਡਾਰੀ ਜਾਵਾਂ ਮੈਂ। ਬਸ ਉਹੀ ਦੁਨੀਆ ਮੇਰੀ ਏ, ਬਸ ਉਹਨਾਂ ਰਾਹੀਂ ਆਵਾਂ ਮੈਂ। ਸਭ ਕੁਦਰਤ ਹੋ ਜਾਏ ਮੇਰੀ ਏ, ਮੇਰੇ ਮਨ ਨੂੰ ਲਾਲਚ ਭਾਉਂਦਾ ਏ। ਮੇਰੇ ਮਨ ਦਾ ਪੰਛੀ ਖੰਭ ਲਗਾ ਕੇ ਉੱਡਣਾ ਚਾਹੁੰਦਾ ਏ। ਇਹ ਮੇਰੇ ਮਨ ਦਾ ਪੰਛੀ ਖੰਭ ਲਗਾ ਕੇ ਉੱਡਣਾ ਚਾਹੁੰਦਾ ਏ।